ਸਤਿ ਸ੍ਰੀ ਅਕਾਲ ਦੋਸਤੋ, ਸਵਾਗਤ ਹੈ ਜੀ ਸਾਡੇ YouTube channel ਦੇ ਉੱਤੇ। ਦੋਸਤੋ, ਅੱਜ ਦੀ ਇਸ ਵੀਡੀਓ ਵਿੱਚ ਅਸੀਂ ਪੰਜਾਬ ਦੇ ਮੁਲਾਜ਼ਮਾਂ ਦੇ DA ਦੇ ਸੰਬੰਧੀ ਜਿਹੜੀ ਕਿ ਰਿਟ ਪਟੀਸ਼ਨ ਮਾਨਯੋਗ ਪੰਜਾਬ ਅਤੇ ਹਰਿਆਣਾ ਹਾਈ ਕੋਰਟ ਚੰਡੀਗੜ੍ਹ ਵਿਖੇ ਪਈ ਹੋਈ ਸੀ, ਉਸ ਸੰਬੰਧੀ ਗੱਲ ਕਰਾਂਗੇ ਕਿ ਉਸ ਦਾ ਕੀ ਫੈਸਲਾ ਹੋਇਆ ਹੈ। ਸੋ ਵੀਡੀਓ ਦੇਖਣ ਤੋਂ ਪਹਿਲਾਂ ਜੇਕਰ ਤੁਸੀਂ ਸਾਡੇ ਚੈਨਲ ਨੂੰ ਅਜੇ ਤੱਕ ਸਬਸਕ੍ਰਾਈਬ ਨਹੀਂ ਕੀਤਾ ਤਾਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਵੋ, ਤਾਂ ਜੋ ਹਰੇਕ ਆਉਣ ਵਾਲੀ ਨਵੀਂ ਵੀਡੀਓ ਤੁਹਾਡੇ ਤੱਕ ਪਹੁੰਚ ਸਕੇ। ਸੋ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਤੁਹਾਨੂੰ ਰਿਟ ਪਟੀਸ਼ਨ ਨੰਬਰ ਦੱਸ ਦਿੰਦੇ ਹਾਂ। ਰਿਟ ਪਟੀਸ਼ਨ ਨੰਬਰ ਹੈ ਜੀ 24698 2025 ਤੇ ਜਿਹੜੀ ਇਸ ਦੀ ਡਿਸੀਜਨ ਡੇਟ ਹੈ ਉਹ 25 ਅਗਸਤ 2025 ਹੈ। ਇਸ ਪਟੀਸ਼ਨ ਦੀ ਗੱਲ ਕਰੀਏ ਤਾਂ ਇਹ ਨਿਰਮਲ ਸਿੰਘ ਧਨੋਆ ਐਂਡ ਅਦਰ ਵੱਲੋਂ ਜਿਹੜੀ ਹੈ ਪਾਈ ਗਈ ਸੀ। ਇਸ ਪਟੀਸ਼ਨ ਵਿੱਚ ਕੀ ਮੰਗ ਕੀਤੀ ਗਈ ਹੈ ਕਿ 1/1/2016 ਤੋਂ 125% DA ਦੀ ਜਿਹੜੀ ਹੈ ਉਹ ਅਦਾਇਗੀ ਕੀਤੀ ਜਾਵੇ। ਇਸ ਦੇ ਨਾਲ ਹੀ ਦੋਸਤੋ, 1/11/21 ਤੋਂ ਜੋ 28% DA ਦਿੱਤਾ ਗਿਆ ਹੈ, ਉਹ 1/7/2021 ਤੋਂ 28% DA ਦੀ ਮੰਗ ਕੀਤੀ ਗਈ ਹੈ ਅਤੇ 1/10/2022 ਤੋਂ ਜੋ 34% DA ਦਿੱਤਾ ਗਿਆ ਹੈ, ਉਹ 1/1/2022 ਤੋਂ ਦੇਣ ਦੀ ਮੰਗ ਕੀਤੀ ਗਈ ਹੈ। ਇਸ ਦੇ ਨਾਲ ਹੀ 38% DA ਜੋ ਕਿ 1/12/23 ਤੋਂ ਦਿੱਤਾ ਗਿਆ ਹੈ, ਉਹ 1/7/2022 ਤੋਂ ਦੇਣ ਦੀ ਮੰਗ ਕੀਤੀ ਗਈ ਹੈ ਅਤੇ 42% DA ਹੈ ਜੋ ਉਹ 1/1/2023 ਤੋਂ ਦੇਣ ਦੀ ਮੰਗ ਕੀਤੀ ਹੈ। ਇਸ ਦੇ ਨਾਲ ਹੀ 46% DA ਦੀ ਮੰਗ ਕੀਤੀ ਗਈ ਹੈ 1/7/2023 ਤੋਂ ਦੇਣ ਦੀ ਅਤੇ 50% DA ਦੇਣ ਦੀ ਮੰਗ ਜਿਹੜੀ ਹੈ ਉਹ 1/1/2024 ਤੋਂ ਦੇਣ ਦੀ ਮੰਗ ਕੀਤੀ ਗਈ ਹੈ। 53% ਜਿਹੜਾ DA ਹੈ ਉਹ 1/7/2024 ਤੋਂ ਦੇਣ ਦੀ ਮੰਗ ਕੀਤੀ ਗਈ ਹੈ ਅਤੇ 55% ਜਿਹੜਾ DA ਹੈ ਉਹ 1/1/2025 ਤੋਂ ਦੇਣ ਦੀ ਮੰਗ ਕੀਤੀ ਗਈ ਹੈ। DA ਦਾ ਜੋ ਏਰੀਅਰ ਬਣਦਾ ਹੈ ਉਹ 12% ਵਿਆਜ ਦੇ ਨਾਲ ਅਦਾ ਕੀਤਾ ਜਾਵੇ ਅਤੇ ਕੇਂਦਰ ਦੇ ਪੈਟਰਨ ਤੇ DA ਦੀ ਅਦਾਇਗੀ ਜਿਹੜੀ ਹੈ ਉਹ ਕੀਤੀ ਜਾਵੇ। ਇਸ ਉੱਪਰ ਕੀ ਫੈਸਲਾ ਹੋਇਆ ਹੈ, ਉਸ ਬਾਰੇ ਗੱਲ ਕਰ ਲੈਂਦੇ ਹਾਂ। ਪੰਜਾਬ ਸਰਕਾਰ ਨੂੰ ਹੁਕਮ ਹੋਏ ਨੇ ਕਿ ਇਸ ਉੱਪਰ ਸਪੀਕਿੰਗ ਆਰਡਰ ਜਿਹੜਾ ਹੈ ਸਰਕਾਰ ਵੱਲੋਂ ਦਿੱਤਾ ਜਾਵੇ। ਇਸ ਉੱਪਰ ਦੋਵੇਂ ਪਾਰਟੀਆਂ ਹੀ ਸਹਿਮਤ ਹੋ ਗਈਆਂ ਹਨ। ਇਹ ਹੁਕਮ ਜਾਰੀ ਹੋਏ ਹਨ ਕਿ ਇਹ 3 ਮਹੀਨੇ ਦੇ ਅੰਦਰ ਅੰਦਰ ਸਪੀਕਿੰਗ ਆਰਡਰ ਜਿਹੜਾ ਹੈ ਉਹ ਜਾਰੀ ਕਰ ਦਿੱਤਾ ਜਾਵੇ। ਇਸ ਦੇ ਨਾਲ ਹੀ ਦੋਸਤੋ, ਜੇਕਰ ਤੁਹਾਨੂੰ ਸਾਡੀ ਵੀਡੀਓ ਚੰਗੀ ਲੱਗੀ ਤਾਂ ਇਸ ਨੂੰ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰਨਾ।